ਧੰਨ ਵਾਹਿਗੁਰੂ ਜੀਓ। ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨ ਰਾਇ। ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੇ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੂਕਹਿ ਸਰਬ ਜੰਜਾਲ। ਕਬੀਰ ਰਮਈਆ ਕੰਠ ਮਿਲ, ਚੂਕਹਿ ਸਰਬ ਜੰਜਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਆਪਾਂ ਸਭਨਾਂ ਨੂੰ। ਸਤ ਸੰਗਤ ਦਾ ਉੱਤਮ ਸਮਾਂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਆਪ ਸਮੂਹ ਸੰਗਤ ਨੇ ਬੜੇ ਸਤਿਕਾਰ ਅਤੇ ਪ੍ਰੇਮ ਨਾਲ ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ, ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਸ਼ਬਦ kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕੀਤੇ ਹਨ। ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ ਇਹਨਾਂ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਇਕਿਆਸੀ ਅਤੇ ਬਿਆਸੀ ਨੰਬਰ ਸ਼ਲੋਕ ਹਨ।
ਕਿਸੇ ਦਾਨਿਸ਼ਵਰ ਦਾ ਇਹ ਕਥਨ ਹੈ, ਕਿਸੇ ਮਨੁੱਖ ਨੇ ਲੂਣ ਦੀ, ਨਮਕ ਦੀ ਡਲੀ ਨੂੰ ਧਾਗੇ ਦੇ ਨਾਲ ਬੰਨ੍ਹਿਆ ਤੇ ਪਾਣੀ ਦੀ ਡੂੰਘਾਈ ਨਾਪਣ ਵਾਸਤੇ ਉਸ ਨੇ ਉਸ ਲੂਣ ਦੀ ਡਲੀ ਜਿਹੜੀ ਧਾਗੇ ਨਾਲ ਬੰਨ੍ਹੀ ਹੋਈ ਸੀ ਉਸ ਨੂੰ ਪਾਣੀ ਵਿੱਚ ਲਮਕਾਇਆ। ਪਾਣੀ ਵਿੱਚ ਪੈਂਦਿਆਂ ਸਾਰ ਹੀ ਨਮਕ ਦੀ, ਲੂਣ ਦੀ ਉਹ ਡਲੀ ਖੁਰ ਗਈ, ਕੇਵਲ ਧਾਗਾ ਹੀ ਉਸ ਬੰਦੇ ਦੇ ਹੱਥ ਵਿੱਚ ਰਹਿ ਗਿਆ। ਇਹ ਪ੍ਰਮਾਣ, ਇਹ ਪ੍ਰਤੀਕ ਚਲੀ ਪੂਤਰੀ ਲੋਨ ਕੀ ਅਥਾਹ ਸਿੰਧ ਕੀ ਲੈਨ। ਉਹ ਕਹਿੰਦਾ ਵੀ ਲੂਣ ਦੀ ਡਲੀ ਪਾਣੀ ਦੀ ਡੂੰਘਾਈ ਨਾਪਣ ਤੁਰੀ ਸੀ, ਪਰ ਉਹ ਆਪਣਾ ਵਜੂਦ ਹੀ ਨਾ ਬਚਾ ਸਕੀ ਤੇ ਵਾਪਸ ਮੁੜ ਕੇ ਦੱਸ ਨਾ ਸਕੀ ਕਿ ਪਾਣੀ ਕਿੰਨਾ ਕੁ ਡੂੰਘਾ ਹੈ। ਪਰਮੇਸ਼ਰ ਵਾਹਿਗੁਰੂ ਦੀ ਹਸਤੀ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਵਿੱਚ ਬੇਅੰਤ ਕਿਹਾ ਹੈ, ਅਪਰੰਪਰ ਕਿਹਾ ਹੈ, ਅਪਰ ਅਪਾਰ ਕਿਹਾ ਹੈ, ਅਗੰਮ ਕਿਹਾ ਹੈ, ਅਲੱਖ ਕਿਹਾ ਹੈ, ਅਗੋਚਰ ਕਿਹਾ ਹੈ, ਜਿਸ ਬਾਬਤ ਹਜ਼ੂਰ ਨੇ ਲਿਖਿਆ ਹੈ, ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਕਿਆ ਹਜ਼ੂਰ ਨੇ ਕਮਾਲ ਦੇ ਬੋਲ ਕਹੇ ਨੇ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਇਹ ਜੀ ਜੰਤ ਵਿਚਾਰੇ ਤਾਂ ਤੇਰੀ ਰਚਨਾ ਨੇ, ਇਹ ਤਾਂ ਤੇਰੀ ਖੇਡ ਨੇ, ਤੇਰੇ ਬਣਾਏ ਹੋਏ ਨੇ, ਇਹ ਤੇਰੇ ਬਾਬਤ ਦਾਅਵੇ ਨਾਲ ਕੀ ਕਹਿ ਸਕਦੇ ਨੇ? ਕਹਿ ਸਕਦੇ ਨੇ, ਕਥਨ ਕਰ ਸਕਦੇ ਨੇ ਤੇਰੀ ਵਡਿਆਈ ਨੂੰ, ਤੇਰੀ ਸਿਫਤ ਨੂੰ, ਤੇਰੇ ਗੁਣ ਗਾ ਸਕਦੇ ਨੇ, ਤੇਰੇ ਬਾਰੇ ਵਿਚਾਰ ਕਰ ਸਕਦੇ ਨੇ, ਤੇਰੀਆਂ ਗੱਲਾਂ ਕਰ ਸਕਦੇ ਨੇ, ਪਰ ਤੇਰੇ ਬਾਰੇ ਦਾਅਵਾ ਕੋਈ ਨਹੀਂ ਕਰ ਸਕਦੇ। ਤੂੰ ਕਿਤਨਾ ਕੁ ਬੇਅੰਤ ਹੈ, ਕਿਤਨਾ ਕੁ ਵੱਡਾ ਹੈ, ਆਪਣਾ ਆਪ ਤੂੰ ਜਾਣੇ ਹੈ, ਇਹ ਤੂੰ ਹੀ ਜਾਣਦਾ ਹੈ। ਆਖੈਂ ਤਾਂ ਵੇਖੈਂ ਸਭ ਤੂੰ ਹੈ, ਜਿਨ ਜਗਤ ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਭਗਤ ਕਬੀਰ ਜੀ ਮਹਾਰਾਜ ਲਿਖ ਰਹੇ ਨੇ ਵੀ ਉਸ ਪਰਮੇਸ਼ਰ ਵਾਹਿਗੁਰੂ ਦੀ ਹਸਤੀ ਦਾ, ਉਹਦੇ ਗੁਣਾਂ ਦਾ ਕੋਈ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਕੋਈ ਸਿਰਾ ਨਹੀਂ ਲੱਭਿਆ ਜਾ ਸਕਦਾ। ਗੁਰੂ ਨਾਨਕ ਮਹਾਰਾਜ ਦਾ ਆਪਾਂ ਸ਼ਬਦ ਪੜ੍ਹਦੇ ਹਾਂ ਸ੍ਰੀ ਰਾਗ ਦੇ ਵਿੱਚ, ਮਹਾਰਾਜ ਨੇ ਬਾ ਕਮਾਲ ਪ੍ਰਤੀਕ ਆਪਣੇ ਸ਼ਬਦ ਵਿੱਚ ਵਰਤੇ ਨੇ।
ਮਹਾਰਾਜ ਕਹਿੰਦੇ ਨੇ, ਮਨੁੱਖ ਨੇ ਜਦੋਂ ਜ਼ਿੰਦਗੀ ਜੀਣੀ ਹੈ ਤੇ ਉਹਨੂੰ ਸਾਹ ਲੈਣ ਦੀ ਲੋੜ ਹੈ, ਉਹਨੂੰ ਭੁੱਖ ਵੀ ਲੱਗਦੀ ਹੈ, ਸਿਰ ਤੇ ਛੱਤ ਵੀ ਚਾਹੀਦੀ ਹੈ, ਰਾਤ ਪਏਗੀ, ਨੀਂਦ ਆਏਗੀ, ਕੁਝ ਸਮੇਂ ਲਈ ਉਹਨੂੰ ਸੌਣਾ ਵੀ ਜ਼ਰੂਰੀ ਹੈ। ਆਪਣੀਆਂ ਇਹ ਲੋੜਾਂ ਪੂਰੀਆਂ ਕਰਨ ਵਾਸਤੇ ਉਹਨੂੰ ਜ਼ਿੰਦਗੀ ਦਾ ਸਮਾਂ ਵੀ ਖਰਚ ਕਰਨਾ ਪੈਂਦਾ ਹੈ। ਰੁਜ਼ਗਾਰ, ਕੋਈ ਕਿਰਤ, ਕੋਈ ਮਿਹਨਤ, ਕੋਈ ਮੁਸ਼ੱਕਤ ਕਰਨੀ ਪੈਂਦੀ ਹੈ। ਕਿੰਨਾ ਸਮਾਂ ਸਾਡਾ ਇਸ ਤਰ੍ਹਾਂ ਹੀ ਲੰਘਦਾ, ਆਪਣੇ ਗੁਜ਼ਾਰੇ ਵਾਸਤੇ ਲੰਘਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਸ਼ਬਦ ਵਿੱਚ ਲਿਖਿਆ ਹੈ, ਹਜ਼ੂਰ ਕਹਿੰਦੇ ਨੇ ਵੀ ਰਾਤ ਤੇ ਦਿਨ ਦਾ ਮੈਨੂੰ ਪਤਾ ਨਾ ਲੱਗੇ, ਯਾਨੀ ਕਿ ਦਿਨ ਰਾਤ ਦਾ ਮੇਰੇ ਲਈ ਫਰਕ ਮਿਟ ਜਾਏ ਤੇ ਮੈਨੂੰ ਸੁਪਨੇ ਵਿੱਚ ਵੀ ਨੀਂਦ ਨਾ ਆਏ। ਜਿਸ ਜਦੋਂ ਆਪਾਂ ਕਹਿੰਦੇ ਵੀ ਮੈਨੂੰ ਤਾਂ ਸੁਪਨੇ 'ਚ ਵੀ ਤੇਰਾ ਚੇਤਾ ਨਹੀਂ, ਇਹਦਾ ਮਤਲਬ ਹੁੰਦਾ ਵੀ ਅਸਲੋਂ ਹੀ ਕੋਈ ਚੀਜ਼ ਦੀ ਅਣਹੋਂਦ ਹੋ ਜਾਏ ਤੇ ਹਵਾ ਮੇਰਾ ਖਾਜਾ ਹੋਵੇ, ਮੈਨੂੰ ਭੁੱਖ ਨਾ ਲੱਗੇ ਤੇ ਰੋਟੀ ਖਾਣੀ ਨਾ ਪਵੇ ਤੇ ਰੋਟੀ ਕਮਾਉਣ ਲਈ ਸਮਾਂ ਨਾ ਅਜਾਈਂ ਗਵਾਉਣਾ ਪਵੇ, ਤੇ ਗੁਫਾ ਦੇ ਵਿੱਚ ਬੈਠਾ ਹੋਇਆ ਮੈਂ ਉਸ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਕਥਨ ਕਰੀ ਜਾਵਾਂ ਤੇ ਫਿਰ ਮੇਰੇ ਕੋਲ ਜ਼ਿੰਦਗੀ ਦਾ ਸਮਾਂ ਦਹਾਕਿਆਂ 'ਚ ਨਹੀਂ ਸਦੀਆਂ 'ਚ ਹੋਵੇ, ਯਾਨੀ ਸਦੀਆਂ ਦੀ ਉਮਰ, ਗੁਫਾ ਦੇ ਵਿੱਚ ਵਾਸਾ, ਨੀਂਦ ਦਾ ਨਾਮੋ ਨਿਸ਼ਾਨ ਨਹੀਂ ਤੇ ਭੁੱਖ ਲੱਗਦੀ ਨਹੀਂ, ਨਾ ਪੀਣ ਲਈ ਪਾਣੀ ਚਾਹੀਦਾ, ਨਾ ਖਾਣ ਲਈ ਰੋਟੀ ਚਾਹੀਦੀ ਹੈ, ਬਸ ਸਾਹ ਦੇ ਆਸਰੇ ਤੇ ਜੀਵਤ ਰਹਾਂ, ਨਾ ਥੱਕਾਂ ਨਾ ਅੱਕਾਂ ਤੇ ਉਸ ਪਰਮੇਸ਼ਰ ਵਾਹਿਗੁਰੂ ਦੀ ਸਿਫਤ, ਉਹਦੇ ਗੁਣ, ਉਹਦੇ ਕਸੀਦੇ ਕਰੀ ਜਾਵਾਂ। ਇਸ ਭਾਵ ਨੂੰ ਮੁੱਖ ਰੱਖ ਕੇ ਸਾਰਾ ਕੁਝ ਕਰਾਂ ਵੀ ਸ਼ਾਇਦ ਮੈਂ ਉਹਦੇ ਬਾਰੇ ਕੁਝ ਦਾਅਵੇ ਯੋਗ ਕਥਨ ਕਰ ਸਕਾਂ ਵੀ ਮੈਂ ਆਹ ਜੋ ਕਥਿਆ ਹੈ ਭਾਈ, ਮੇਰਾ ਦਾਅਵਾ ਹੈ ਵੀ ਇੰਨੀ ਵਡਿਆਈ ਮੈਂ ਉਹਦੀ ਕਹਿ ਲਈ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਪੁੱਛੀਏ, ਹਜ਼ੂਰ ਜੇ ਸੱਚਮੁੱਚ ਹੀ ਮਨੁੱਖ ਦੇ ਕੋਲ ਇੰਨੀ ਤਾਕਤ ਆ ਜਾਏ, ਅਸੀਮ ਤਾਕਤ, ਨਾ ਭੁੱਖ ਹੈ, ਨਾ ਪਿਆਸ ਹੈ, ਨਾ ਨੀਂਦ ਹੈ, ਨਾ ਅਕੇਵਾਂ ਹੈ, ਨਾ ਥਕੇਵਾਂ ਹੈ, ਸਦੀਆਂ ਲੰਮੀ ਉਮਰ ਹੈ, ਫਿਰ ਤਾਂ ਬੰਦਾ ਕੁਝ ਨਾ ਕੁਝ ਕਰ ਸਕਦਾ ਹੈ, ਕੋਈ ਦਾਅਵੇ ਯੋਗ ਕੰਮ ਕਰ ਸਕਦਾ ਹੈ। ਹਜ਼ੂਰ ਮਹਾਰਾਜ ਕਹਿੰਦੇ ਨੇ, ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾ। ਕੀਮਤ ਦਾ ਅਰਥ ਹੈ ਇੱਥੇ ਅੰਦਾਜ਼ਾ, ਅੰਦਾਜ਼ੇ ਮਾਤਰ ਵੀ ਹੇ ਮੇਰੇ ਵਾਹਿਗੁਰੂ ਮੈਂ ਤੇਰੇ ਬਾਬਤ ਕੁਝ ਕਹਿ ਨਹੀਂ ਸਕਾਂਗਾ, ਮੇਰੀ ਸਮਰੱਥਾ ਵਿੱਚ ਨਹੀਂ, ਮੇਰੀ ਬੁੱਧ ਦਾ ਪਿਆਲਾ ਬੜਾ ਛੋਟਾ ਹੈ। ਸੁਕਰਾਤ ਨਾਲ ਇੱਕ Katha ਜੁੜੀ ਹੈ। ਸੁਕਰਾਤ ਨਦੀ ਦੇ ਜਾਂ ਸਮੁੰਦਰ ਦੇ ਕਿਨਾਰੇ ਟਹਿਲ ਰਿਹਾ। ਇੱਕ ਛੋਟੇ ਜਿਹੇ ਬੱਚੇ ਨੂੰ ਉਸਨੇ ਵੇਖਿਆ। ਬੱਚੇ ਅਕਸਰ ਆਪਣੀ ਧੁਨ ਵਿੱਚ ਆਪਣੀ ਹੀ ਖੇਡ ਖੇਡਦੇ ਨੇ।
ਵੱਡੀ ਉਮਰ ਵਾਲਾ ਉਸ ਵੱਲ ਵੇਖ ਕੇ ਹੱਸ ਸਕਦਾ ਹੈ, ਉਹਦਾ ਮਜ਼ਾਕ ਉਡਾ ਸਕਦਾ ਹੈ, ਪਰ ਉਸ ਬਚਪਨੇ ਦੀ ਆਪਣੀ ਹੀ ਦੁਨੀਆ ਹੈ। ਉਹਦੇ ਲਈ ਵੱਡੀਆਂ ਚੀਜ਼ਾਂ ਦੇ ਕੋਈ ਅਰਥ ਨਹੀਂ, ਛੋਟੀਆਂ ਚੀਜ਼ਾਂ ਦੇ ਬਹੁਤ ਅਰਥ ਨੇ। ਉਹਦਾ ਇੱਕ ਆਪਣਾ ਹੀ ਦਾਇਰਾ, ਆਪਣਾ ਹੀ ਉਹਦੀ ਸੁਰਤ ਦਾ, ਮਨ ਦਾ ਇਨਵਾਇਰਮੈਂਟ ਹੈ, ਮਾਹੌਲ ਹੈ। ਉਹਨੂੰ ਜਿਹੜੀ ਚੀਜ਼ ਵਿੱਚੋਂ ਖੁਸ਼ੀ ਮਿਲੇਗੀ ਉਹ ਕਰਨ ਦਾ ਯਤਨ ਕਰੇਗਾ। ਨਿੱਕਾ ਜਿਹਾ ਇੱਕ ਪਿਆਲਾ, ਉਹ ਪਾਣੀ ਦਾ ਭਰਦਾ ਹੈ, ਡੋਲ੍ਹ ਦਿੰਦਾ ਹੈ, ਪਾਣੀ ਦਾ ਭਰਦਾ ਹੈ ਤੇ ਡੋਲ੍ਹ ਦਿੰਦਾ ਹੈ। ਸੁਕਰਾਤ ਉਸ ਵੱਲ ਵੇਖਦਾ ਰਿਹਾ। ਬੜਾ ਦਾਨਿਸ਼ਵਰ ਆਦਮੀ ਹੋਇਆ, ਪੱਛਮ ਦਾ ਬੜਾ ਅਹਮ ਫਿਲਾਸਫਰ ਹੋਇਆ। ਯਾਦ ਰਹੇ ਉਹਨੂੰ ਅਖੀਰ ਵੇਲੇ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ ਸੀ, ਸ਼ਹੀਦ ਕੀਤਾ ਗਿਆ ਸੀ। ਔਰ ਉਹਦਾ ਇਹ ਕਥਨ ਬੜਾ ਲਾਭਦਾਇਕ ਔਰ ਬੜਾ ਕੀਮਤੀ ਹੈ। ਉਸ ਦੇ ਸੇਵਕਾਂ ਨੇ ਤੇ ਉਸ ਦੇ ਪ੍ਰਸ਼ੰਸਕਾਂ ਨੇ ਇੱਕ ਇਕੱਠ ਕੀਤਾ ਤੇ ਇਕੱਠ ਦੇ ਵਿੱਚ ਉਹਨਾਂ ਨੇ ਆਖਿਆ ਵੀ ਸੁਕਰਾਤ ਵਰਗੀ ਹਸਤੀ ਨੂੰ ਬਚਾਉਣਾ ਚਾਹੀਦਾ ਹੈ, ਅਜਾਈਂ ਨਹੀਂ ਮਰਨ ਦੇਣਾ ਚਾਹੀਦਾ। ਪਹੁੰਚ ਕੀਤੀ ਗਈ ਸਮੇਂ ਦੀ ਰਾਜਾਸ਼ਾਹੀ ਕੋਲ। ਉਹਨਾਂ ਕਿਹਾ ਵੀ ਬਚ ਸਕਦਾ ਹੈ, ਪਰ ਇੱਕ ਤਰੀਕਾ ਹੈ, ਇਸ ਰਾਜ ਦੀਆਂ ਹੱਦਾਂ ਤੋਂ ਜੇ ਬਾਹਰ ਚਲਿਆ ਜਾਏ ਤੇ ਉਹਦਾ ਬਚਾਅ ਹੋ ਸਕਦਾ ਹੈ। ਉਹਨਾਂ ਸੁਕਰਾਤ ਨੂੰ ਜਾ ਕੇ ਆਖਿਆ, ਹੇ ਦਾਨਿਸ਼ਵਰ, ਸਾਡੀ ਇੱਕ ਬਿਨੈ ਮੰਨੋ, ਤੁਹਾਡੀ ਜਾਨ ਬੜੀ ਕੀਮਤੀ ਹੈ, ਤੁਸੀਂ ਬੜੇ ਕੀਮਤੀ ਮਨੁੱਖ ਹੋ। ਦੁਨੀਆ 'ਚ ਅਥਾਹ ਭੀੜਾਂ ਨੇ ਮਨੁੱਖਾਂ ਦੀਆਂ, ਪਰ ਤੁਹਾਡਾ ਰੁਤਬਾ ਆਲਾ ਹੈ, ਉੱਚਾ ਹੈ, ਤੁਸੀਂ ਸਧਾਰਨ ਮਨੁੱਖ ਨਹੀਂ ਹੋ। ਤੁਹਾਡੇ ਇੱਕ ਇੱਕ ਬੋਲ ਦਾ ਕੋਈ ਅਰਥ ਹੁੰਦਾ ਹੈ ਤੇ ਤੁਹਾਡੇ ਇੱਕ ਇੱਕ ਸਾਹ ਦਾ ਮਨੁੱਖਤਾ ਨੂੰ ਲਾਭ ਹੋ ਰਿਹਾ ਹੈ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਥੇ ਸਰਕਾਰ ਦਾ ਸੰਤਾਪ ਤੇ ਜ਼ੁਲਮ ਭੋਗ ਕੇ ਇਸ ਕੈਦਖਾਨੇ 'ਚ ਨਾ ਮਰੋ, ਤੁਸੀਂ ਅਜੇ ਹੋਰ ਜੀਵੋ। ਤੇ ਅਸੀਂ ਇਹਦਾ ਪ੍ਰਬੰਧ ਕਰ ਲਿਆ, ਜੇ ਤੁਸੀਂ ਇਸ ਮੁਲਕ ਦੀਆਂ ਹੱਦਾਂ ਤੋਂ ਬਾਹਰ ਚਲੇ ਜਾਓ, ਘੱਟੋ ਘੱਟ ਜੀਵਤ ਰਹੋਗੇ, ਤੁਹਾਡੇ ਗਿਆਨ ਦੀ ਖੁਸ਼ਬੂ ਦੂਰੋਂ ਹੀ ਸਹੀ ਸਾਡੇ ਤੱਕ ਪਹੁੰਚਦੀ ਤੇ ਰਹੇਗੀ। ਤੁਸੀਂ ਜੀਵਤ ਰਹੋਗੇ, ਤੁਹਾਡਾ ਗਿਆਨ ਕਿਤੇ ਨਾ ਕਿਤੇ ਖੰਭ ਲਾ ਕੇ ਸਾਡੇ ਤੱਕ ਆਉਂਦਾ ਰਹੇਗਾ, ਲਾਭ ਮਿਲੇਗਾ। ਇਸ ਕਰਕੇ ਤੁਸੀਂ ਬਚਣ ਦਾ ਉਪਰਾਲਾ ਕਰੋ। ਸੁਕਰਾਤ ਮੁਸਕਰਾਇਆ, ਕਹਿਣ ਲੱਗਿਆ, ਨਹੀਂ, ਮੇਰਾ ਫੈਸਲਾ ਤੁਹਾਡੀ ਰਾਏ ਦੇ ਉਲਟ ਹੈ। ਸਾਰੇ ਹੈਰਾਨ ਸਨ ਵੀ ਕਿਸੇ ਨੂੰ ਬਚਣ ਦਾ ਮੌਕਾ ਦਿੱਤਾ ਜਾਏ, ਮੌਤ ਦੀ ਗਰਾਈ ਬੰਡ ਤੋਂ ਕਿਸੇ ਨੂੰ ਬਚਣ ਦਾ ਰਾਹ ਲੱਭੇ ਤੇ ਉਹ ਬਚਣ ਦਾ ਹੀ ਯਤਨ ਕਰਦਾ ਹੈ। ਸੁਕਰਾਤ ਨੇ ਕਿਹਾ, ਮੇਰਾ ਫੈਸਲਾ ਤੁਹਾਡੀ ਰਾਏ ਤੋਂ ਉਲਟ ਹੈ। ਕਿਉਂ ਬਈ? ਪੁੱਛਿਆ, ਹੇ ਦਾਨਿਸ਼ਵਰ, ਕਿਉਂ? ਕਹਿਣ ਲੱਗਿਆ, ਮੈਂ ਆਪਣੀ ਜ਼ਿੰਦਗੀ ਵਿੱਚ ਜੋ ਕੁਝ ਕਿਹਾ ਉਹਨਾਂ ਵਿੱਚ ਅਰਥ ਭਰਨ ਦਾ ਸਮਾਂ ਆ ਗਿਆ। ਫਿਰ ਦੁਹਰਾਉਂਦਾ, ਮੈਂ ਆਪਣੇ ਜੀਵਨ ਵਿੱਚ ਜੋ ਕੁਝ ਜੀਵਨ ਬਾਬਤ ਕਿਹਾ, ਜੋ ਸਚਾਈਆਂ ਕਹੀਆਂ ਨੇ, ਉਹਨਾਂ ਸਚਾਈਆਂ ਵਿੱਚ ਅਰਥ ਭਰਨ ਦਾ ਸਮਾਂ ਆ ਗਿਆ, ਰਸ ਭਰਨ ਦਾ ਸਮਾਂ ਆ ਗਿਆ।
ਤੇ ਬਹੁਤੀਆਂ ਗੱਲਾਂ ਵਿੱਚ ਅਰਥ ਮੇਰੀ ਮੌਤ ਭਰੇਗੀ। ਜੇ ਮੈਂ ਜਿਉਂਦਾ ਬਚ ਕੇ ਇੱਥੋਂ ਨਿਕਲ ਗਿਆ, ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਣਗੇ, ਮੇਰੀਆਂ ਕਈਆਂ ਗੱਲਾਂ ਦੀ ਕੋਈ ਕੀਮਤ ਨਹੀਂ ਰਹਿ ਜਾਏਗੀ, ਮੁੱਲ ਨਹੀਂ ਰਹਿ ਜਾਏਗਾ। ਬੜੀ ਮਿਹਨਤ ਨਾਲ ਮੈਂ ਉਹ ਕਹੀਆਂ ਨੇ, ਬੜੀ ਘਾਲਣਾ ਨਾਲ ਮੈਂ ਆਪਣੀ ਸੁਰਤ ਵਿੱਚੋਂ ਉਹ ਗੱਲਾਂ ਦੀ ਪੈਦਾਵਾਰ ਕੀਤੀ ਹੈ। ਮੇਰੇ ਉਸ ਗਿਆਨ ਦਾ ਮੁੱਲ ਸੰਸਾਰ ਵਿੱਚ ਸਦਾ ਹੀ ਬਣਿਆ ਰਹੇਗਾ ਜੇ ਮੈਂ ਸਰਕਾਰ ਦੇ ਹੱਥੋਂ ਜ਼ਹਿਰ ਦਾ ਪਿਆਲਾ ਪੀ ਕੇ ਮਰਾਂ। ਜੇ ਮੈਂ ਆਪਣੀ ਜਾਨ ਬਚਾ ਕੇ ਇੱਥੋਂ ਦੌੜ ਗਿਆ, ਭੱਜ ਗਿਆ, ਜਾਂ ਕੋਈ ਇਸ ਤਰ੍ਹਾਂ ਦੀ ਚਲਾਕੀ ਕਰਕੇ ਜਾਨ ਤੇ ਬਚਾ ਲਈ, ਇੰਨੀਆਂ ਉਪਜਾਊ ਕੀਮਤੀ ਅਮੋਲਕ ਗੱਲਾਂ ਦੇ ਅਰਥ ਨਹੀਂ ਰਹਿ ਜਾਣਗੇ, ਉਹ ਹਵਾ ਹੋ ਜਾਣਗੇ। ਲੋਕ ਜਿਸ ਵੇਲੇ ਮੇਰੀ ਮੌਤ ਬਾਰੇ ਪੜ੍ਹਿਆ ਕਰਨਗੇ ਤੇ ਉਹ ਮੇਰੀਆਂ ਗੱਲਾਂ ਨੂੰ ਯਾਦ ਕਰਿਆ ਕਰਨਗੇ। ਜਦੋਂ ਮੇਰੀ ਮੌਤ ਬਾਬਤ ਚਰਚਾ ਚੱਲਿਆ ਕਰੇਗੀ ਤੇ ਲੋਕ ਕਿਹਾ ਕਰਨਗੇ, ਸਮੱਸਿਆ ਕੀ ਸੀ, ਉਹਨੂੰ ਜ਼ਹਿਰ ਪੀਣ ਲਈ ਕਿਉਂ ਕਿਹਾ ਗਿਆ? ਫਿਰ ਲੋਕ ਪੜਤਾਲਣਗੇ ਵੀ ਉਹਨੇ ਆਖਿਆ ਕੀ ਸੀ ਤੇ ਕੀਤਾ ਕੀ ਸੀ। ਮੇਰੀਆਂ ਗੱਲਾਂ ਦਾ ਮੁੱਲ ਬਣੇਗਾ, ਉਹਨਾਂ ਦੀ ਚਮਕ ਵਧੇਗੀ, ਸੰਸਾਰ ਉਹਨਾਂ ਬਾਰੇ ਗੱਲਾਂ ਕਰੇਗਾ, ਉਹ ਬੜੀਆਂ ਕੀਮਤੀ ਨੇ, ਉਹਨਾਂ ਗੱਲਾਂ ਕਰਕੇ ਹੀ ਮੈਂ ਹਾਂ। ਸੋ ਸਰੀਰ ਦੇ ਵਜੂਦ ਦਾ ਮਿਟਣਾ ਤੈਅ ਹੈ, ਮੇਰਾ ਫੈਸਲਾ ਤੁਹਾਡੀ ਰਾਏ ਦੇ ਉਲਟੇ। ਔਰ ਉਹਨੇ ਜ਼ਹਿਰ ਦਾ ਪਿਆਲਾ ਪੀਤਾ ਤੇ ਦੁਨੀਆ ਤੋਂ ਰੁਖਸਤ ਹੋਇਆ। ਬੜਾ ਦਾਨਾ ਬੰਦਾ। ਉਮਰਾਂ ਅਸੀਂ ਸਾਰੇ ਹੀ ਮੰਗਦੇ ਹਾਂ, ਇਹੋ ਜਿਹੀ ਦਨਾਈ ਕੋਈ ਨਹੀਂ ਮੰਗਦਾ। ਉਸ ਬੱਚੇ ਵੱਲ ਵੇਖ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਉਸ ਬੱਚੇ ਦੇ ਕੋਲ ਗਿਆ। ਉਹਨੇ ਉਹਨੂੰ ਪੁੱਛਿਆ, ਐ ਬਾਲਕ, ਐ ਬੱਚੇ, ਤੂੰ ਇਹ ਕੀ ਖੇਡ ਖੇਡ ਰਿਹਾ? ਪਾਣੀ ਦਾ ਪਿਆਲਾ ਤੂੰ ਭਰਦਾ ਹੈ, ਫਿਰ ਡੋਲ੍ਹ ਦਿੰਦਾ ਹੈ, ਫਿਰ ਭਰਦਾ ਹੈ, ਫਿਰ ਡੋਲ੍ਹ ਦਿੰਦਾ ਹੈ। ਉਸ ਬੱਚੇ ਨੇ ਬੜੀ ਮਾਸੂਮੀਅਤ ਦੇ ਨਾਲ ਜਵਾਬ ਦਿੱਤਾ, ਜੀ ਮੈਂ ਇਹਦੇ 'ਚ ਪਾਣੀ ਪਾਉਣਾ ਹੈ। ਕਹਿੰਦਾ ਪਾਣੀ ਦਾ ਭਰ ਤੇ ਜਾਂਦਾ, ਫਿਰ ਡੋਲ੍ਹਦਾ ਕਿਉਂ ਹੈ? ਕਹਿੰਦਾ ਨਹੀਂ, ਸਾਰਾ ਪਾਉਣਾ ਹੈ, ਜਿੰਨਾ ਪਾਣੀ ਇਹ ਬਾਹਰ ਹੈ ਨਾ, ਮੈਂ ਸਾਰਾ ਪਾਉਣਾ ਹੈ। ਸਾਰਾ ਨਹੀਂ ਪੈਂਦਾ, ਥੋੜ੍ਹਾ ਪੈਂਦਾ, ਇਸ ਕਰਕੇ ਮੈਂ ਡੋਲ੍ਹ ਕੇ ਫਿਰ ਦੁਬਾਰਾ ਪਾਉਣਾ ਵੀ ਸਾਰਾ ਪੈ ਜਾਏ। ਤੁਸੀਂ ਹੈਰਾਨ ਹੋਵੋਗੇ, ਸੁਕਰਾਤ ਨੇ ਬੱਚੇ ਨੂੰ ਕੁਝ ਨਹੀਂ ਸਮਝਾਇਆ। ਉਹਨੂੰ ਇਹ ਨਹੀਂ ਕਿਹਾ ਵੀ ਤੇਰਾ ਪਿਆਲਾ ਛੋਟਾ ਹੈ। ਉਹਦੇ ਇੱਕ ਸੇਵਕ ਨੇ ਕਿਹਾ, ਮਹਾਰਾਜ, ਹੇ ਦਾਨਸ਼ਵਰ, ਦੇਖੋ ਬੱਚਾ ਕਿਤਨਾ ਨਾਦਾਨ ਹੈ, ਇਹਨੂੰ ਇਹ ਨਹੀਂ ਪਤਾ ਵੀ ਇਹਦਾ ਪਿਆਲਾ ਛੋਟਾ ਹੈ ਤੇ ਪਾਣੀ ਤੇ ਇੰਨਾ ਜ਼ਿਆਦਾ, ਇੰਨਾ ਪਾਣੀ ਨਿੱਕੇ ਜਿਹੇ ਪਿਆਲੇ 'ਚ ਕਿਵੇਂ ਪੈ ਸਕਦਾ।
ਸੁਕਰਾਤ ਨੇ ਆਖਿਆ, ਉਹ ਨਾਦਾਨ ਨਹੀਂ, ਮਾਸੂਮ ਹੈ। ਤੂੰ ਤੇ ਮੈਂ ਨਾਦਾਨ ਹਾਂ। ਉਹਦੀ ਉਮਰ ਅਜੇ ਇਹ ਇਹਨਾਂ ਗੱਲਾਂ ਦਾ ਭਾਵ ਸਮਝਣ ਦੇ ਸਮਰੱਥ ਨਹੀਂ ਹੋਈ ਵੀ ਪਿਆਲਾ ਨਿੱਕਾ ਹੈ, ਪਾਣੀ ਜ਼ਿਆਦਾ ਹੈ, ਨਿੱਕੇ ਪਿਆਲੇ 'ਚ ਜ਼ਿਆਦਾ ਪਾਣੀ ਨਹੀਂ ਪੈ ਸਕਦਾ। ਉਹ ਮਾਸੂਮੀਅਤ ਨਾਲ ਕਰ ਰਿਹਾ ਤੇ ਖੇਡ ਮਨ ਪਰਚਾਵਾ ਕਰ ਰਿਹਾ ਨੂੰ, ਪਰ ਉਹ ਖਿਝ ਨਹੀਂ ਰਿਹਾ, ਡੋਲਦਾ ਭਰ ਲੈਂਦਾ, ਡੋਲਦਾ ਭਰ ਲੈਂਦਾ। ਲੱਗਾ ਉਮਰ ਹੋਏਗੀ, ਸ਼ਾਇਦ ਉਹਨੂੰ ਸਮਝ ਆਏਗੀ ਵੀ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਸੇਵਕ ਨੇ ਆਖਿਆ, ਦਾਨਸ਼ਵਰ, ਉਹ ਤੇ ਮਾਸੂਮ ਹੈ, ਅਸੀਂ ਨਾਦਾਨ ਕਿਉਂ ਹਾਂ? ਚਲੋ ਮੈਂ ਨਾਦਾਨ ਹੋਇਆ ਤੇ ਗੱਲ, ਤੁਸੀਂ ਨਾਦਾਨ ਤੇ ਨਹੀਂ। ਸੁਕਰਾਤ ਨੇ ਕਿਹਾ, ਅਸੀਂ ਸਾਰੇ ਹੀ ਨਾਦਾਨ ਹਾਂ। ਸਾਡੀ ਨਾਦਾਨੀ ਇਸ ਬੱਚੇ ਨਾਲੋਂ, ਇਹਦੀ ਮਾਸੂਮੀਅਤ ਨਾਲੋਂ ਵੱਖਰੀ ਹੈ। ਇਹਦੀ ਮਾਸੂਮੀਅਤ ਹੈ, ਬੇਸਮਝੀ ਹੈ, ਵਕਤ ਹੋਏਗਾ, ਵੱਡਾ ਹੋਏਗਾ, ਦੁਨੀਆ ਦੇਖੇਗਾ, ਸਮਝ ਪੈ ਜਾਏਗੀ ਨਿੱਕੇ ਭਾਂਡੇ 'ਚ ਬਹੁਤੀ ਜ਼ਿਆਦਾ ਚੀਜ਼ ਨਹੀਂ ਪੈ ਸਕਦੀ। ਤੂੰ ਤੇ ਮੈਂ ਨਾਦਾਨ ਇਸ ਕਰਕੇ ਆ ਵੀ ਅਸੀਂ ਉਮਰ ਦਾ ਬਹੁਤ ਲੰਮਾ ਹਿੱਸਾ ਹੰਢਾ ਲਿਆ। ਸਾਡਾ ਜਿਹੜਾ ਪਿਆਲਾ ਹੈ ਨਾ ਮਨ ਦਾ, ਬੁੱਧ ਦਾ, ਇਹਦੇ 'ਚ ਬੜੀ ਥੋੜ੍ਹੀ ਚੀਜ਼ ਪਈ ਹੈ, ਬੜੀ ਥੋੜ੍ਹੀ, ਪਰ ਅਸੀਂ ਉਹਨੂੰ ਦੱਸਦੇ ਜ਼ਿਆਦੀ ਹਾਂ। ਸਾਡੇ ਕੋਲ ਹੈ ਕੱਖ ਵੀ ਨਹੀਂ, ਪਰ ਅਸੀਂ ਇਸ ਭੁਲੇਖੇ ਵਿੱਚ ਹਾਂ ਕਿ ਸਾਨੂੰ ਤਾਂ ਬਹੁਤ ਪਤਾ ਹੈ, ਸਾਨੂੰ ਤਾਂ ਬੜੀ ਜਾਣਕਾਰੀ ਹੈ, ਅਸੀਂ ਤੇ ਬੜਾ ਕੁਝ ਪਾ ਲਿਆ। ਉਹਦੀ ਮਾਸੂਮੀਅਤ ਸਮਾਂ ਪਾ ਕੇ ਉਹਨੂੰ ਸਿਆਣਪ ਵੱਲ ਲੈ ਜਾਏਗੀ। ਤੇਰੀ ਤੇ ਮੇਰੀ ਨਦਾਨੀ ਦੂਰ ਕਿਵੇਂ ਹੋਏਗੀ, ਤੂੰ ਕਦੇ ਸੋਚਿਆ? ਸਾਡੀਆਂ ਉਮਰਾਂ ਵੱਡੀਆਂ ਨੇ, ਆਪਾਂ ਦੁਨੀਆ ਵੇਖੀ ਹੈ, ਪੜ੍ਹਿਆ, ਸੁਣਿਆ, ਗੁੜ੍ਹਿਆ, ਕਿੰਨਾ ਕੁਝ ਆਪਾਂ ਜਾਣਦੇ ਹਾਂ, ਪਰ ਉਹ ਜਾਣਕਾਰੀ ਦਾ ਗਰੂਰ ਜਿਹੜਾ ਸਾਡੇ ਅੰਦਰ ਵੀ ਅਸੀਂ ਤਾਂ ਬਹੁਤ ਜਾਣਦੇ ਹਾਂ ਜੀ, ਸਾਨੂੰ ਤਾਂ ਪਤਾ ਹੈ, ਸਾਨੂੰ ਸਿੱਖਣ ਦੀ ਲੋੜ ਨਹੀਂ। ਭਾਂਡਾ ਸਾਡਾ ਬੜਾ ਛੋਟਾ, ਪਰ ਅਸੀਂ ਇਸ ਉਹ ਉਹਨੂੰ ਤਾਂ ਪਤਾ ਹੈ ਵੀ ਪਾਣੀ ਨਹੀਂ ਪੈ ਰਿਹਾ ਤਾਂ ਡੋਲਦਾ ਫਿਰ ਪਾਉਂਦਾ, ਪਰ ਅਸੀਂ ਭੁਲੇਖੇ 'ਚ ਵੀ ਸਾਰਾ ਪਾਣੀ ਸਾਡੇ ਭਾਂਡੇ 'ਚ ਪੈ ਗਿਆ। ਅਸੀਂ ਇਸ ਭੁਲੇਖੇ ਵਿੱਚ ਹਾਂ, ਸਾਰਾ ਪਾਣੀ ਸਾਡੇ ਭਾਂਡੇ 'ਚ ਪੈ ਚੁੱਕਿਆ, ਅਸੀਂ ਤਾਂ ਇਹ ਮੰਨ ਕੇ ਬੈਠੇ ਹੋਏ ਹਾਂ। ਸਾਡਾ ਦਾਅਵਾ ਸਾਡੀ ਨਦਾਨੀ ਹੈ, ਔਰ ਇਹ ਨਦਾਨੀ ਵਿਰਲੇ ਬੰਦਿਆਂ ਦੀ ਦੂਰ ਹੁੰਦੀ ਹੈ। ਤੇ ਤਾਂ ਸਾਰੀ ਉਮਰ ਅਸੀਂ ਇਸੇ ਭਰਮ ਭੁਲੇਖੇ ਵਿੱਚ ਹੀ ਜੀਂਦੇ ਹਾਂ ਵੀ ਮੇਰਾ ਮੇਰਾ ਭਾਂਡਾ ਤਾਂ ਭਰਿਆ ਪਿਆ, ਜਦੋਂ ਕਿ ਅਸੀਂ ਖਾਲੀ ਹੁੰਦੇ ਹਾਂ।
ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬੋ ਨਾ ਡੋਲੇ। ਖੜਕਦਾ ਉਹੀ ਹੈ ਜਿਹੜਾ ਖਾਲੀ ਹੁੰਦਾ ਹੈ, ਭਰਿਆ ਖੜਕਦਾ ਨਹੀਂ। ਹਜ਼ੂਰ ਦੇ ਬਚਨ ਪੜ੍ਹੋ, ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਮੈਂ ਜਾਣ ਵੀ ਲਵਾਂ ਤੇ ਮੇਰੇ ਤੋਂ ਕਿਹਾ ਨਹੀਂ ਜਾਣਾ, ਕਥਨ ਨਹੀਂ ਕੀਤਾ ਜਾਣਾ, ਆਖਿਆ ਨਹੀਂ ਜਾਣਾ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ। ਜਿਸ ਦਿਨ ਵਿਚਾਰਵਾਨਾਂ ਨੇ ਕਿਹਾ, ਜਿਸ ਦਿਨ ਅਸੀਂ ਇਹ ਜਾਣ ਲਿਆ ਕਿ ਅਸੀਂ ਕੁਝ ਵੀ ਨਹੀਂ ਜਾਣਿਆ, ਸਮਝੋ ਤੁਸੀਂ ਕਿਸੇ ਤਲ ਤੇ ਪਹੁੰਚ ਗਏ ਹੋ, ਕਿਸੇ ਹੱਦ ਤੱਕ ਚਲੇ ਗਏ ਹੋ, ਤੁਸੀਂ ਕੁਝ ਪਾ ਲਿਆ ਜੀਵਨ ਵਿੱਚ। ਭਾਈ ਵੀਰ ਸਿੰਘ ਜੀ ਇਹ ਕਥਨ ਲਿਖਦੇ ਨੇ, ਸਿਰ ਕਚ ਕੌਲ ਬਣਾ ਅਤਲੀਤਾ, ਪੜਿਆਂ ਦੁਆਰੇ ਫਿਰਿਆ, ਦਰ ਦਰ ਦੇ ਟੁੱਕ ਮੰਗ ਮੰਗ ਪਾਏ, ਤੁੰਨ ਤੁੰਨ ਕੇ ਭਰਿਆ, ਭਰਿਆ ਦੇਖ ਅਫਰਿਆ ਸਾ ਮੈਂ ਜਾਣਾ ਪੰਡਤ ਹੋਇਆ। ਇੱਕ ਦਿਨ ਇਹ ਕਚਕੌਲ ਲੈ ਗਿਆ, ਮੁਰਸ਼ਿਦ ਮੂਹਰੇ ਧਰਿਆ, ਜੂਠ ਜੂਠ ਕਹਿ ਉਸਲਟਾਇਆ, ਖਾਲੀ ਸਾਰਾ ਕਰਿਆ। ਇਸ ਰੁਬਾਈ ਦਾ ਅਰਥ ਹੈ, ਕਚਕੌਲ ਹੁੰਦਾ ਵੀ ਕੱਚਾ ਭਾਂਡਾ ਜਿਹ 'ਚ ਭਿੱਖ ਸਾਧੂ ਭਿੱਖਿਆ ਮੰਗਦਾ। ਕਹਿੰਦੇ ਮੈਂ ਆਪਣੀ ਖੋਪੜੀ, ਆਪਣਾ ਦਿਮਾਗ ਨਾ, ਆਪਣੀ ਬੁੱਧੀ ਭਿੱਖਿਆ ਪੱਤਰ ਬਣਾਇਆ, ਜਿੱਥੋਂ ਕੋਈ ਗੱਲ ਲੱਭੀ ਇਹਦੇ 'ਚ ਸੁੱਟੀ ਗਿਆ, ਸੁੱਟੀ ਗਿਆ, ਸੁੱਟੀ ਗਿਆ, ਤੇ ਭੁਲੇਖਾ ਇਹ ਆਪਣੀ ਕਮਾਈ ਉਹਦੇ 'ਚ ਕੋਈ ਨਹੀਂ ਸੀ। ਭੁਲੇਖਾ ਇਹ ਪਾਇਆ ਵੀ ਮੇਰੇ ਕੋਲ ਤਾਂ ਬੜਾ ਕੁਝ ਹੈ। ਗੁਰੂ ਨੂੰ ਜਾ ਕੇ ਗੁਰੂ ਦੇ ਅੱਗੇ ਮੈਂ ਆਪਣੇ ਬੁੱਧ ਦਾ ਭਾਂਡਾ ਰੱਖਿਆ, ਮਹਾਰਾਜ ਵੇਖੋ ਮੈਂ ਕਿੰਨੀ ਕਮਾਈ ਕੀਤੀ ਹੈ। ਉਹਨਾਂ ਨੇ ਉਹਨੂੰ ਨਕਾਰਾ ਸਮਝ ਕੇ ਦਰਕਨਾਰ ਕਰ ਦਿੱਤਾ, ਪੁੱਠਾ ਕਰ ਦਿੱਤਾ। ਆਖਿਆ ਕਿੱਥੋਂ ਦੁਨੀਆ ਦੀ ਜੂਠ ਇਕੱਠੀ ਕਰਕੇ ਲਿਆਇਆ? ਜੂਠ ਜੂਠ ਕਹਿ ਉਸ ਉਲਟਾਇਆ, ਖਾਲੀ ਸਾਰਾ ਕਰਿਆ। ਹੁਣ ਖਾਲੀ ਉਹਨੇ ਕਿਹਾ ਜੂਠ ਛੱਡ, ਆਪਣੀ ਕਮਾਈ ਵੱਲ ਧਿਆਨ ਦੇ, ਜੋ ਤੇਰਾ ਹੈ ਉਹ ਕੀ ਹੈ? ਮਹਾਰਾਜ ਮੇਰਾ ਤੇ ਕੁਝ ਵੀ ਨਹੀਂ, ਸਭ ਇੱਧਰੋਂ ਇੱਧਰੋਂ ਇਕੱਠਾ ਕੀਤਾ ਹੋਇਆ, ਜਿਹਦੇ ਚੋਂ ਇੱਕ ਰੰਚਕ ਮਾਤਰ ਵੀ ਕਮਾਈ ਨਹੀਂ ਕੀਤੀ ਜਾ ਸਕੀ। ਮਹਾਰਾਜ ਕਬੀਰ ਜੀ ਕਹਿੰਦੇ ਨੇ, ਕਬੀਰ ਸਾਤ ਸਮੁੰਦਰ ਮਸ ਕਰੋ, ਸੱਤਾਂ ਸਮੁੰਦਰਾਂ ਦੀ ਸਿਆਹੀ ਬਣਾ ਲਵਾਂ, ਕਲਮ ਕਰੋ ਬਨਰਾਏ, ਸਾਰੀ ਧਰਤੀ ਦੀ ਬਨਸਪਤੀ ਦੀਆਂ ਕਲਮਾਂ ਕੱਢ ਲਵਾਂ, ਬਸੁਦਾ ਕਾਗਦ ਜਾਓ ਕਰੋ, ਸਾਰੀ ਧਰਤੀ ਦਾ ਕਾਗਜ਼ ਬਣਾ ਲਵਾਂ, ਹਰ ਜਸ ਲਿਖਣ ਨਾ ਜਾਏ। ਸੱਤਾਂ ਸਮੁੰਦਰਾਂ ਦੀ ਸਿਆਹੀ ਨਾਲ, ਸਾਰੀ ਧਰਤੀ ਦੀ ਲੱਕੜੀ ਦੀਆਂ ਕਲਮਾਂ ਦੇ ਨਾਲ ਸਾਰੀ ਧਰਤੀ ਕਾਗਜ਼ ਬਣ ਜਾਏ ਤੇ ਇੰਨੇ ਵੱਡੇ ਸਾਧਨ ਨਾਲ ਮੈਂ ਪਰਮੇਸ਼ਰ ਦੀ ਸਿਫਤ ਲਿਖਣ ਲੱਗਾ, ਉਹਨੂੰ ਬਿਆਨ ਨਹੀਂ ਕਰ ਸਕਾਂਗਾ।
ਇੱਕ ਰਾਈ ਮਾਤਰ ਵੀ ਨਹੀਂ ਕਹਿ ਸਕਾਂਗਾ ਉਸ ਨੂੰ। ਉਹ ਇਸ ਤੋਂ ਵੀ ਕਿਤੇ ਵੱਡਾ ਹੈ, ਇਸ ਤੋਂ ਵੀ ਅਪਹੁੰਚ ਹੈ। ਤੋ ਕਰਨਾ ਕੀ ਹੈ? ਸਦਾ ਆਨੰਦ ਰਹਿ ਦਿਨ ਰਾਤੀ ਗੁਣ ਕਹਿ ਗੁਣੀ ਸਮਾਵਣਿਆ। ਉਹਦੇ ਦਾਅਵਾ ਨਹੀਂ ਕਰਨਾ, ਕਮਾਈ ਕਰੀ ਜਾਣੀ ਹੈ, ਉਹਦੀ ਸਿਫਤ ਵਿੱਚ ਜੁੜੀ ਜਾਣਾ ਹੈ, ਉਹਦੇ ਗੁਣਾਂ ਦਾ ਕਥਨ ਵਿਚਾਰ ਕਰਨਾ ਹੈ ਤੇ ਗੁਣ ਰੂਪ ਹੋ ਜਾਣਾ ਹੈ। ਜਿਹੜੇ ਗੁਣ ਰੂਪ ਹੋ ਜਾਂਦੇ ਨੇ ਉਹਨਾਂ ਨੇ ਹੀ ਕਿਹਾ ਵੀ ਕੋਈ ਅੰਤ ਨਹੀਂ ਹੈ ਉਸ ਦਾ, ਬੇਅੰਤ ਹੈ। ਉਸ ਨੂੰ ਮਾਣੋ, ਉਸ ਨੂੰ ਜੀਵੋ, ਉਸ ਬਾਰੇ ਦਾਅਵੇ ਨਾ ਕਰੋ। ਤੋ ਹਜ਼ੂਰ ਮਹਾਰਾਜ ਅਗਲੇਰੇ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਨੇ, ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੇ ਗੋਪਾਲ। ਕਹਿੰਦੇ ਨੇ ਜਦੋਂ ਮੈਨੂੰ ਇਹ ਗੱਲ ਸਮਝ ਆਈ ਵੀ ਪਰਮੇਸ਼ਰ ਦੀ ਸਿਫਤ ਸਲਾਹ ਨੂੰ ਪ੍ਰੇਮ ਕਰਨਾ ਹੈ, ਇਹਦੇ ਨਾਲ ਇੱਕ ਮੈਨੂੰ ਲਾਭ ਇਹ ਹੋਇਆ, ਸੰਸਾਰ ਦੇ ਅੰਦਰ ਦੋ ਸਮੱਸਿਆਵਾਂ ਬਹੁਤ ਵੱਡੀਆਂ ਨੇ, ਹਰ ਮਨੁੱਖ ਨੂੰ ਹਨ। ਜਾਂ ਤਾਂ ਉਹ ਹੰਕਾਰ ਵਿੱਚ ਹੋਏਗਾ ਤੇ ਜਾਂ ਉਹ ਢਹਿੰਦੀ ਕਲਾ 'ਚ ਹੋਏਗਾ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤਾ ਹੈ। ਕਿਸੇ ਚੀਜ਼ ਨੂੰ ਲੈ ਕੇ ਉਹ ਥੱਲੇ ਡਿੱਗਦਾ ਹੈ ਤੇ ਕਿਸੇ ਚੀਜ਼ ਨੂੰ ਪ੍ਰਾਪਤ ਕਰਕੇ ਬਹੁਤ ਉੱਚਾ ਉੱਠਦਾ ਹੈ। ਯਾਨੀ ਉਹਨੂੰ ਆਪਾਂ ਕਹਿੰਦੇ ਹਾਂ ਵੀ ਸਟੇਬਲ ਨਹੀਂ ਹੈ, ਉਹ ਸਹਿਜ ਵਿੱਚ ਨਹੀਂ ਜੀਂਦਾ। ਸਹਿਜ ਵਿੱਚ ਜੀਣ ਵਾਲੇ ਨੂੰ ਗੁਰਮੁਖ ਕਹਿੰਦੇ ਨੇ, ਭਗਤ ਕਹਿੰਦੇ ਨੇ, ਸੰਤ ਕਹਿੰਦੇ ਨੇ। ਜਾਂ ਹੰਕਾਰ ਵਿੱਚ ਹਾਂ, ਇਸੇ ਨੂੰ ਬਾਬਾ ਫਰੀਦ ਸਾਹਿਬ ਨੇ ਕਿਹਾ ਟੋਏ ਟਿੱਬੇ ਲਾਹ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹ। ਟੋਏ ਕੀ ਨੇ? ਢਹਿੰਦੀ ਕਲਾ। ਟਿੱਬੇ ਕੀ ਨੇ? ਹੰਕਾਰ। ਮਨ ਨੂੰ ਮੈਦਾਨ ਸਾਵਾਂ ਕਰ, ਸਹਿਜ ਵਿੱਚ ਵਿਚਰ। ਤੂੰ ਕਦੇ ਟੋਏ ਤੇ ਹੁੰਨਾ, ਟੋਏ 'ਚ ਹੁੰਨਾ, ਕਦੇ ਟਿੱਬੇ ਤੇ ਹੁੰਨਾ, ਤੇਰੇ ਅੰਦਰ ਤਾਂ ਸਟੇਬਲ ਸਹਿਜ ਟਿਕਾਊ ਆਉਂਦਾ ਹੀ ਕਦੇ ਨਹੀਂ। ਕਦੇ ਤੂੰ ਹਵਾ 'ਚ ਉੱਡਦਾ ਤੇ ਕਦੇ ਤੂੰ ਡੂੰਘੀ ਖੱਡ 'ਚ ਡਿੱਗਦਾ, ਜ਼ਮੀਨ ਤੇ ਤਾਂ ਤੇਰੇ ਪੈਰ ਹੀ ਨਹੀਂ ਲੱਗਦੇ। ਜਾਂ ਤੂੰ ਬਹੁਤ ਹੰਕਾਰੀ ਹੁੰਦਾ ਜਾਂ ਤੂੰ ਬਹੁਤ ਢਹਿੰਦੀ ਕਲਾ ਮਾਯੂਸੀ ਵਿੱਚ ਹੁੰਦਾ, ਜਾਂ ਤੇਰੇ ਅਹਿਸਾਸ ਬਹੁਤ ਨੀਵੇਂ ਚਲੇ ਜਾਂਦੇ ਨੇ। ਇਸ ਸ਼ਲੋਕ ਵਿੱਚ ਇਸ ਸਮੱਸਿਆ ਦਾ ਜ਼ਿਕਰ ਕਬੀਰ ਜੀ ਨੇ ਕੀਤਾ ਹੈ, ਜਿਹਨੂੰ ਆਪਾਂ ਕਹਿੰਦੇ ਢਹਿੰਦੀ ਕਲਾ, ਨੀਵੇਂ ਅਹਿਸਾਸ ਹੋਣੇ, ਆਪਣੇ ਆਪ ਨੂੰ ਦੋਖੀ ਮੰਨ ਲੈਣਾ। ਜਾਤ ਜੁਲਾਹਾ ਕਿਆ ਕਰੇ। ਪਹਿਲੇ ਸ਼ਲੋਕਾਂ ਵਿੱਚ ਕਿਹਾ ਸੀ ਕਬੀਰ ਮੇਰੀ ਜਾਤ ਕਉ ਸਭ ਕੋ ਹਸਨੇਹਾਰ, ਵੀ ਕੁਝ ਲੋਕ ਐਸੇ ਨੇ ਜਿਨ੍ਹਾਂ ਕੋਲ ਮੇਰੇ ਕਥਨ ਦਾ ਕੋਈ ਜਵਾਬ ਤੇ ਨਹੀਂ, ਜੋ ਵਾਹਿਗੁਰੂ ਨੇ ਮੈਨੂੰ ਬਖਸ਼ਿਆ ਉਹਦਾ ਮੁਕਾਬਲਾ ਵੀ ਕੋਈ ਨਹੀਂ। ਉਹਨਾਂ ਨੇ ਇੱਕ ਚੀਜ਼ ਲੱਭੀ ਵੀ ਕਬੀਰ ਦੀ ਨੀਵੀਂ ਜਾਤ ਦਾ ਨਾਂ ਲੈ ਕੇ ਇਹਨੂੰ ਚੜਾਓ।
ਕਬੀਰ ਜੀ ਕਹਿੰਦੇ ਤੁਸੀਂ ਮੰਨਦੇ ਹੋ ਨਾ ਵੀ ਮੇਰੀ ਜਾਤ ਨਹੀਂ, ਮੈਂ ਥੋੜ੍ਹੀ ਮੰਨਦਾ, ਤੁਸੀਂ ਕਹਿੰਦੇ ਹੋ ਨਾ, ਤੁਹਾਡਾ ਕੀ ਹੈ, ਤੁਸੀਂ ਤਾਂ ਕੁਝ ਵੀ ਆਖੋਗੇ, ਤੁਸੀਂ ਤਾਂ ਇਹ ਮਿੱਥ ਲਿਆ ਹੋਇਆ ਵੀ ਤੁਸੀਂ ਉੱਚੇ ਹੋ ਤੇ ਮੈਂ ਨੀਵਾਂ ਹਾਂ, ਇਹ ਤੁਸੀਂ ਮਿੱਥਿਆ ਨਾ, ਮੈਂ ਤਾਂ ਨਹੀਂ ਮਿੱਥਿਆ। ਜਾਂ ਤਾਂ ਤੁਸੀਂ ਮੇਰੀ ਰਾਏ ਲਈ ਹੁੰਦੀ ਵੀ ਭਾਈ ਆਪਾਂ ਰਲ ਮਿਲ ਕੇ ਇੱਕ ਜਣਾ ਨੀਵੇਂ ਹੋ ਜਾਈਏ ਤੇ ਇੱਕ ਜਣਾ ਵੱਡੇ ਬਣ ਜਾਈਏ, ਤੇ ਮੇਰੀ ਸਹਿਮਤੀ ਹੋਈ ਹੁੰਦੀ, ਫਿਰ ਤਾਂ ਮੈਂ ਕੋਈ ਮੰਨਦਾ ਵੀ ਹਾਂ। ਇੱਕ ਤਰਫਾ ਗੱਲ ਹੈ, ਤੁਸੀਂ ਕਹਿ ਰਹੇ ਹੋ ਕਿ ਸਾਡੀ ਬਰਾਦਰੀ ਉੱਚੀ, ਕਬੀਰ ਦੀ ਬਰਾਦਰੀ ਨੀਵੀਂ, ਇਹ ਤਾਂ ਤੁਹਾਡਾ ਫੈਸਲਾ ਹੈ, ਤੁਹਾਡਾ ਨਿਰਣਾ ਹੈ, ਇਹਦੇ ਵਿੱਚ ਮੇਰੀ ਤਾਂ ਰਾਈ ਕੋਈ ਨਹੀਂ, ਨਾ ਹੀ ਮੇਰੀ ਮਰਜ਼ੀ ਹੈ, ਤੇ ਤੁਸੀਂ ਤਾਂ ਕੁਝ ਵੀ ਕਹਿ ਸਕਦੇ ਹੋ ਨਾ, ਤੁਹਾਡੇ ਆਖਣ ਦਾ ਕੀ ਹੈ। ਅਕਸਰ ਅਸੀਂ ਐਸੀਆਂ ਗੱਲਾਂ ਨੂੰ ਹੀ ਮਨ ਤੇ ਰੱਖਦੇ ਹਾਂ, ਉਹਨੇ ਮੈਨੂੰ ਇਸ ਤਰ੍ਹਾਂ, ਉਹ ਤਾਂ ਕੁਝ ਵੀ ਕਹੇਗਾ, ਉਹਦੇ ਕਹਿਣ ਦਾ ਮੁੱਲ ਤੇਰੇ ਮੰਨਣ ਨਾਲ ਬਣਦਾ। ਤੂੰ ਮੰਨਦਾ ਤੇ ਉਹਦਾ ਮੁੱਲ ਹੈ, ਨਹੀਂ ਮੰਨਦਾ ਤੇ ਉਹਦੀ ਗੱਲ ਦਾ ਕੋਈ ਮੁੱਲ ਨਹੀਂ, ਉਹ ਹਵਾ ਹੈ। ਉਹਨੇ ਕਿਹਾ ਤੂੰ ਨੀਚ ਹੈ, ਤੂੰ ਮੰਨ ਗਿਓ ਤਾਂ ਉਹਦੀ ਉਹਦੀ ਗੱਲ ਦਾ ਮੁੱਲ ਪੈ ਗਿਆ, ਤੂੰ ਨਹੀਂ ਮੰਨਿਆ ਤੇ ਉਹਦੀ ਗੱਲ ਦਾ ਕੀ ਮੁੱਲ ਹੈ? ਕੌਡੀ ਮੁੱਲ ਨਹੀਂ, ਉਸ ਦੇ ਕਥਨ ਦਾ ਕੋਈ ਮਤਲਬ ਨਹੀਂ, ਉਸ ਨੂੰ ਹਵਾ ਦਾ ਝੌਂਕਾ ਸਮਝ। ਕਬੀਰ ਜੀ ਮਹਾਰਾਜ ਕਹਿੰਦੇ ਨੇ ਬਹੁਤ ਲੋਕ ਐਸੇ ਨੇ ਜਿਨ੍ਹਾਂ ਨੂੰ ਕਿਹਾ ਗਿਆ ਤੁਹਾਡੀ ਬਰਾਦਰੀ ਤੁਹਾਡੀ ਜਾਤ ਨੀਵੀਂ, ਉਹਨਾਂ ਨੇ ਮੰਨ ਲਿਆ। ਹੁਣ ਉਹ ਝੋਰਾ ਕਰਦੇ ਰਹਿੰਦੇ ਨੇ, ਹਾਏ ਸਾਡੀ ਜਾਤ ਨੀਵੀਂ, ਹਾਏ ਸਾਡੀ ਬਰਾਦਰੀ ਨੀਵੀਂ, ਹਾਏ ਰੱਬ ਨੇ ਸਾਨੂੰ ਉੱਚੀ ਜਗ੍ਹਾ ਤੇ ਜਨਮ ਨਹੀਂ ਦਿੱਤਾ। ਉਹ ਫਿਰ ਇਹਨਾਂ ਚੀਜ਼ਾਂ ਨੂੰ ਰੋਗ ਬਣਾ ਲੈਂਦੇ, ਮਨ ਦਾ, ਆਤਮਾ ਦਾ ਰੋਗ, ਢਹਿੰਦੀ ਕਲਾ 'ਚ ਜੀਂਦੇ ਰਹਿਣਗੇ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ ਮੇਰੇ ਹਿਰਦੇ ਵਿੱਚ ਸ੍ਰਿਸ਼ਟੀ ਦੇ ਪਾਲਣਹਾਰ ਵਾਹਿਗੁਰੂ ਦੀ ਯਾਦ ਸਮਾਈ ਏ, ਉਸ ਦੀ ਸਿਫਤ ਸਲਾਹ ਤੇ ਵਡਿਆਈ ਮੇਰੇ ਹਿਰਦੇ ਵਿੱਚ ਵਸੀ ਹੋਈ ਏ। ਹੁਣ ਮੈਨੂੰ ਇਹ ਗੱਲ ਸਤਾਉਂਦੀ ਨਹੀਂ ਤੇ ਨਾ ਹੀ ਮੈਨੂੰ ਇਹ ਅਪੀਲ ਕਰਦੀ ਹੈ, ਕੋਂਹਦੀ ਹੈ ਕਿ ਮੈਂ ਕੱਪੜਾ ਬੁਣਨ ਵਾਲਿਆਂ ਦੇ ਘਰ ਪੈਦਾ ਹੋਇਆ। ਉਹਨਾਂ ਪਹਿਲੇ ਸ਼ਲੋਕ 'ਚ ਕਿਹਾ ਬਲਿਹਾਰੀ ਇਸ ਜਾਤ, ਮੈਨੂੰ ਤਾਂ ਉਵੇਂ ਹੀ ਫਕਰ ਹੈ ਜਿਵੇਂ ਕੋਈ ਉੱਚੇ ਅਮੀਰ ਘਰ 'ਚ ਪੈਦਾ ਹੋ ਕੇ ਮਾਣ ਕਰਦਾ, ਮੈਨੂੰ ਓਨਾ ਹੀ ਮਾਣ ਹੈ, ਮੈਨੂੰ ਓਨਾ ਹੀ ਪ੍ਰਾਊਡ ਹੈ, ਤੇ ਉਹ ਮੈਨੂੰ ਉਹਦੇ ਨਾਲੋਂ ਜ਼ਿਆਦਾ ਸੈਟਿਸਫੈਕਸ਼ਨ ਹੈ। ਮੈਨੂੰ ਇਸ ਗੱਲ ਦਾ ਨਾ ਮਲਾਲ ਹੈ ਨਾ ਦੁੱਖ ਹੈ, ਇਹ ਤਾਂ ਮਨ ਦੀਆਂ ਖੇਡਾਂ ਨੇ, ਮੈਂ ਇਹਨਾਂ ਚਲਾਕੀਆਂ 'ਚ ਨਹੀਂ ਪੈਂਦਾ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਕਬੀਰ ਰਮਈਆ ਕੰਠ ਮਿਲ, ਮੈਂ ਹੁਣ ਸਰਵ ਵਿਆਪਕ ਵਾਹਿਗੁਰੂ ਦੇ ਕੰਠ ਨੂੰ ਮਿਲਿਆ, ਭਾਵ ਉਹਦੇ ਨਾਲ ਇੱਕ ਸੁਰਤਾ ਉਹਦੀ ਗੋਦ ਹਾਸਲ ਕਰ ਲਈ ਤੇ ਉਹਦਾ ਨਾਮ ਮੇਰੇ ਰਸਨਾ, ਮੇਰੇ ਹਿਰਦੇ, ਮੇਰੇ ਕੰਠ ਵਿੱਚ ਹੈ। ਚੂਕੇ ਸਰਬ ਜੰਜਾਲੇ ਹੋ ਜੇ, ਇੱਕ ਨਹੀਂ ਕਈ ਜੰਜਾਲ ਮੈਂ ਆਪਣੇ ਗਲੋਂ ਲਾਹ ਦਿੱਤੇ ਨੇ। ਇਹ ਤਾਂ ਇੱਕ ਉਦਾਹਰਣ ਦਿੱਤੀ ਹੈ, ਜਿਵੇਂ ਦਾਲ ਬਣਦੀ ਏ ਤੇ ਸਵਾਣੀ ਉਹਦੇ ਚੋਂ ਇੱਕ ਦਾਣਾ ਟੋਹ ਕੇ ਨਿਰਣਾ ਕਰ ਲੈਂਦੀ ਏ ਵੀ ਦਾਲ ਗਲ ਗਈ।
ਇਹ ਤਾਂ ਇੱਕ ਉਦਾਹਰਣ ਦਿੱਤੀ ਹੈ ਵੀ ਇੱਕ ਢਹਿੰਦੀ ਕਲਾ ਦਾ ਰੋਗ ਮੈਂ ਆਪਣੇ ਗਲੋਂ ਲਾਹਿਆ, ਦੁਨੀਆ ਨੂੰ ਇਹ ਲੱਗਾ ਹੈ। ਇਹੋ ਜਿਹੇ ਇੱਕ ਨਹੀਂ, ਦੋ ਨਹੀਂ, ਸਾਰੇ ਹੀ ਜੰਜਾਲ ਮੈਂ ਤਿਆਗ ਦਿੱਤੇ ਨੇ। ਉਸ ਪਰਮੇਸ਼ਰ ਨੂੰ ਆਪਣੇ ਹਿਰਦੇ 'ਚ ਵਸਾ ਕੇ, ਉਹਦੀ ਸਿਫਤ ਸਲਾਹ ਨਾਲ ਜੁੜ ਕੇ ਤੇ ਉਸ ਵਾਹਿਗੁਰੂ ਦੀ ਗੋਦ ਨੂੰ ਮਾਣ ਕੇ, ਇਹੋ ਜਿਹੇ ਇੱਕ ਨਹੀਂ, ਸਾਰੇ ਹੀ ਜੰਜਾਲ ਮੈਂ ਆਪਣੇ ਛੱਡ ਦਿੱਤੇ ਨੇ। ਮਹਾਰਾਜ ਰਹਿਮਤ ਕਰਨ। ਸਤਿਗੁਰਾਂ ਦੇ ਇਹ ਵਾਕ, ਇਹ ਅਮੋਲਕ ਬਚਨ ਸਾਡੇ ਸਭਨਾਂ ਦੇ ਮਨ ਹਿਰਦਿਆਂ ਦਾ ਸ਼ਿੰਗਾਰ ਬਣਨ। ਸਤਿਗੁਰੂ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।